ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਤੋਂ ਪੰਜਾਬੀ ਭਾਰਤੀਆਂ ਲਈ ਦੋ ਵੱਡੀਆਂ ਖੁਸ਼ਖਬਰੀਆਂ, PR ਲਈ ਹੈਲਥ ਕੇਅਰ ਤੇ ਫ੍ਰੈਂਚ ਭਾਸ਼ਾ ਬਣੇ ਸਭ ਤੋਂ ਆਸਾਨ ਰਾਹ। ਕੈਨੇਡਾ ਵਿੱਚ ਸਥਾਈ ਨਿਵਾਸੀ PR ਦੇ ਚਾਹਵਾਨ ਪੰਜਾਬੀ ਭਾਰਤੀਆਂ ਲਈ ਹੁਣ ਕੈਨੇਡਾ ਤੋਂ ਦੋ ਵੱਡੀਆਂ ਖੁਸ਼ਖਬਰੀਆਂ ਸਾਹਮਣੇ ਆ ਰਹੀਆਂ ਨੇ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਹੁਣ ਖੁਦ ਇਹ ਸਪਸ਼ਟ ਕਰ ਦਿੱਤਾ ਹੈ ਕਿ ਕਿਹੜੀਆਂ ਸ਼੍ਰੇਣੀਆਂ ਵਿੱਚ ਸਭ ਤੋਂ ਵੱਧ ਪੰਜਾਬੀ ਭਾਰਤੀਆਂ ਨੂੰ PR ਮਿਲਣ ਵਾਲੀ ਹੈ। ਵਿਭਾਗ ਨੇ ਇਸ਼ਾਰਾ ਦਿੱਤਾ ਹੈ ਕਿ ਜੇਕਰ ਵਿਦਿਆਰਥੀ ਹੈਲਥ ਕੇਅਰ ਜਾਂ ਫ੍ਰੈਂਚ ਭਾਸ਼ਾ ਨਾਲ ਜੁੜਦੇ ਹਨ ਤਾਂ ਉਹਨਾਂ ਲਈ PR ਲੈਣੀ ਕੋਈ ਮੁਸ਼ਕਲ ਨਹੀਂ ਹੋਵੇਗੀ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਹਾਲ ਹੀ ਵਿੱਚ ਐਕਸਪ੍ਰੈਸ ਐਂਟਰੀ ਦਾ ਇੱਕ ਹੋਰ ਡਰਾਅ ਕੱਢਿਆ ਹੈ। ਇਹ ਡਰਾਅ ਪੰਦਰਾਂ ਅਕਤੂਬਰ ਨੂੰ ਕੱਢਿਆ ਗਿਆ ਸੀ ਅਤੇ ਇਸ ਵਿੱਚ C R S score ਯਾਨੀ ਕਿ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਸਕੋਰ ਕਾਫੀ ਘੱਟ ਰੱਖਿਆ ਗਿਆ ਸੀ। ਖਾਸ ਤੌਰ ਤੇ ਹੈਲਥ ਕੇਅਰ ਨਾਲ ਸੰਬੰਧਿਤ ਇਸ ਡਰਾਅ ਵਿੱਚ C R S score ਪੰਜ ਸੌ ਤੋਂ ਹੇਠਾਂ ਯਾਨੀ ਚਾਰ ਸੌ ਬਹੱਤਰ ਦੱਸਿਆ ਜਾ ਰਿਹਾ ਹੈ। ਇਸ ਡਰਾਅ ਤਹਿਤ ਪੱਚੀ ਸੌ ਦੇ ਕਰੀਬ ਲੋਕਾਂ ਨੂੰ ਸਿੱਧੇ PR ਦੇ ਸੱਦੇ ਪੱਤਰ ਭੇਜੇ ਗਏ ਹਨ, ਜਿਸ ਵਿੱਚ ਵਿਦਿਆਰਥੀਆਂ ਦੀ ਗਿਣਤੀ ਸਭ ਤੋਂ ਵੱਧ ਸ਼ਾਮਲ ਕੀਤੀ ਗਈ ਹੈ। ਫ੍ਰੈਂਚ ਭਾਸ਼ਾ ਬੋਲਣ ਲਈ ਸਭ ਤੋਂ ਵੱਡੀ ਰਾਹਤ। ਹੈਲਥ ਕੇਅਰ ਤੋਂ ਇਲਾਵਾ ਫ੍ਰੈਂਚ ਭਾਸ਼ਾ ਵਾਲੀ ਕੈਟਾਗਰੀ ਵਿੱਚ ਵੀ ਕਾਫੀ ਘੱਟ C R S score ਦੇ ਤੇ ਡਰਾਅ ਕੱਢੇ ਜਾ ਰਹੇ ਹਨ। ਜਿੱਥੇ ਬਾਕੀ ਕੈਟਾਗਰੀਆਂ ਦੇ ਡਰਾਅ ਵਿੱਚ ਸਕੋਰ ਪੰਜ ਸੌ ਪਲੱਸ ਚੱਲ ਰਿਹਾ ਹੈ, ਉੱਥੇ ਫ੍ਰੈਂਚ ਭਾਸ਼ਾ ਦੇ ਵਿੱਚ ਛੇ ਅਕਤੂਬਰ ਨੂੰ ਕੱਢੇ ਗਏ ਡਰਾਅ ਦੇ ਵਿੱਚ C R S score ਸਿਰਫ ਚਾਰ ਸੌ ਬੱਤੀ ਤੇ ਹੀ ਪੰਤਾਲੀ ਸੌ ਲੋਕਾਂ ਨੂੰ ਇਨਵੀਟੇਸ਼ਨ ਲੈਟਰ ਭੇਜੇ ਗਏ ਸਨ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੁਆਰਾ ਲਗਾਤਾਰ ਇਹ ਦੱਸਿਆ ਜਾ ਰਿਹਾ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੌਰਾਨ ਸਭ ਤੋਂ ਘੱਟ C R S score health care ਅਤੇ ਫ੍ਰੈਂਚ ਭਾਸ਼ਾ ਵਾਲੀਆਂ ਸ਼੍ਰੇਣੀਆਂ ਵਿੱਚ ਰੱਖਿਆ ਗਿਆ ਸੀ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਖੁਦ ਇਸ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਕੈਨੇਡਾ ਨੂੰ ਹੈਲਥ ਕੇਅਰ ਅਤੇ ਫ੍ਰੈਂਚ ਭਾਸ਼ਾ ਬੋਲਣ ਵਾਲੇ ਪੇਸ਼ੇਵਰਾਂ ਦੀ ਬਹੁਤ ਜ਼ਿਆਦਾ ਲੋੜ ਹੈ। ਇਸੇ ਕਰ ਕਾਰਨ ਜਿਹੜੇ ਵਿਦਿਆਰਥੀ ਹੁਣ ਆਪਣਾ ਕੋਰਸ ਜਾਂ ਸਟੱਡੀ ਹੈਲਥ ਕੇਅਰ ਨਾਲ ਸੰਬੰਧਿਤ ਖੇਤਰਾਂ ਵਿੱਚ ਕਰਦੇ ਹਨ ਜਾਂ ਫ੍ਰੈਂਚ ਭਾਸ਼ਾ ਸਿੱਖ ਲੈਂਦੇ ਹਨ, ਉਹਨਾਂ ਲਈ ਕੈਨੇਡਾ ਵਿੱਚ PR ਲੈਣੀ ਮੁਸ਼ਕਲ ਨਹੀਂ ਹੋਵੇਗੀ। ਇਸ ਨਾਲ ਪਲੱਸ ਟੂ ਪਾਸ ਵਿਦਿਆਰਥੀ ਵੀ ਆਸਾਨੀ ਨਾਲ ਕੈਨੇਡਾ ਵਿੱਚ PR ਲੈਣ ਦੇ ਯੋਗ ਹੋ ਸਕਦੇ ਹਨ। ਭਾਰਤੀ ਵਿਦਿਆਰਥੀਆਂ ਲਈ ਇਹ ਵੱਡੀ ਰਾਹਤ ਹੈ ਕਿ ਜੇਕਰ ਉਹ ਇਹਨਾਂ ਦੋਵਾਂ ਕੈਟੇਗਰੀਆਂ ਵਿੱਚ ਆਉਂਦੇ ਹਨ ਤਾਂ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਆਸਾਨੀ ਨਾਲ PR ਮਿਲਣ ਦੀ ਪੂਰੀ ਸੰਭਾਵਨਾ ਦੱਸੀ ਜਾ ਰਹੀ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਹੀ ਵੱਡੀ ਖਬਰ ਜੋ ਤੁਹਾਡੇ ਨਾਲ ਅਸੀਂ ਨੇ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।